ਅਰਵਿੰਦਰ, ਯਾਰ। ਅਰਵਿੰਦਰ ਮਸੀਤਾਂ ਦੀ ਟੀਮ ਹੈ।
ਬਜ਼ੁਰਗ ਕਹਿੰਦੇ ਕੱਲੇ ਨੂੰ ਕੱਲਾ ਦੇਖਾਂਗੇ, ਹੁਣ ਕੌਣ ਜਿੱਤਦਾ, ਕੌਣ ਹਾਰਦਾ। ਛੱਕ ਤੇ ਰਹਿਣੀ ਹੈ। ਸੋਡਾ ਕਰਾਵਾਂਗੇ, ਲੰਗਰ ਛਕ ਲੈਣ ਦੇ ਪਿੰਡ ਵਾਲਿਆਂ ਨੂੰ। ਇੱਥੇ ਕੋ ਵਗ ਜਾਓ, ਉਰੇ ਖੜੋ ਤੁਸੀਂ। ਹਾਜ਼ਮੀ ਰੋਟੀਆਂ ਤੁਸੀਂ ਕਰਨੀਆਂ ਉਹਨਾਂ ਦੇ।
ਆਜੋ ਮੁੰਡਿਓ, ਮੇਰੀ ਬੇਨਤੀ ਹੈ, ਮਸੀਤਾਂ
ਬਹਿਮਣ ਕੌਰ ਸਿੰਘ ਵਾਲਾ ਤੇ ਨਥੇਹ ਦਾ ਮੈਚ ਖੇਡਿਆ, ਉਹ ਨਥੇਹ ਵਾਲੇ ਲੰਗਰ ਛਕ ਲਿਆ ਤੇ ਆ ਜਾਓ। ਲੈ ਬਈ, ਕਿੱਥੇ ਆ ਮੁੰਡਾ ਮਸੀਤਾਂ ਵਾਲਾ ਵੇ?
ਆ ਪਿੰਡ ਵਾਲੇ ਆ ਗਏ ਮੁੰਡੇ, ਕਹਿੰਦੇ ਕਬੱਡੀ 43 ਕਿਲੋ ਭਾਰ ਦਾ ਕਰਾ ਦਈਏ ਮੱਖਣਾ ਬਾਈ।
ਦੇਖੋ ਜੀ ਕਿੱਦਾਂ ਸੁੱਖਾ।
ਆ ਕਰਾ ਦਈਏ ਭਰਾ।
43 ਦਾ।
ਦੋਨੇ ਆ ਗਏ। ਸ਼ਕਤੀਮਾਨ ਮੱਖਣਾ, ਕੱਲਾ ਉਧਰ ਵੀ ਹੈ ਤੇ ਕੱਲਾ ਇੱਧਰ ਵੀ ਆ। ਹੁਣ ਚੋਟੀ ਦਾ ਮੁਕਾਬਲਾ ਹੋਣਾ ਹੈ।
ਇਹ ਮੈਚ ਕਿਹਦੇ? ਕੱਲੇ ਨੂੰ ਕੱਲਾ ਉਹੀ ਹੈ ਨਾ ਇਹ। ਬਾਈ ਤੁਸੀਂ ਖੜੋ ਯਾਰ ਹੁਣ।
ਨੰਬਰ ਕਾਪੀ ਵਾਲੇ ਦੱਸ ਦੇਣੇ ਆ।
ਨਥੇਹ ਵਾਲੇ ਬਾਹਰ ਚਲੋ, ਬੈਠੋ ਤੁਸੀਂ ਪਹਿਲਾਂ ਜਾ ਕੇ, ਐਂ ਸਰੀਰ ਨਹੀਂ ਦਿਖਾਉਣੇ, ਭੱਜੇ ਜਾਂਦੇ ਨੇ। ਆਹ ਮੈਚ ਦੇਖਿਓ ਪਹਿਲਾਂ। ਜਿਹੜੀ ਮੋਫਰ ਦੀ ਟੀਮ ਆ ਪਿੰਡ ਵਾਲੇ ਪਾਸੇ ਹੈ, ਜਿਹੜੀ ਮਸੀਤਾਂ ਦੀ ਟੀਮ ਆ ਮੰਡੀ ਵਾਲੀ ਸਾਈਡ ਹੈ। ਪਹਿਲੀ ਰੇਡ ਬਿੱਟੇ ਵੀਰੇ, ਚੱਕ ਲੈ ਮਾਈਕ ਤੇ।
ਲਓ ਲਾਡੀ ਰੇਡ ਪਾ ਰਿਹਾ ਹੈ। ਉਧਰਲੇ ਪਾਸੇ ਆ ਮੁੰਡਾ ਮਸੀਤਾ ਪਿੰਡ ਵਾਲਾ ਹੈ। ਲਾਡੀ ਨੇ ਰੇਡ ਪਾਈ ਹੈ। ਉਹ ਦੀਪ ਸਿੰਘ ਮੇਲਾ ਕਹਿੰਦੇ ਚੋਟੀ ਦਾ ਹੈ। ਇੱਕ ਪਾਸੇ ਕੱਲੇ ਨੂੰ ਕੱਲਾ ਹੈ।
ਇਹਦਾ ਨਾਂ ਪੁੱਛ ਲਈਂ, ਜਿਹਨੇ ਜੱਫਾ ਲਾਇਆ, ਨਾਂ ਜ਼ਰੂਰ ਪੁੱਛ ਲਈਂ, ਕਿਉਂਕਿ ਦੋਨੇ ਪਾਸੇ ਖਿਡਾਰੀ ਤਗੜੇ ਆ।
ਅਰਵਿੰਦਰ,
ਇਹ ਕਹਿੰਦੇ ਅਰਵਿੰਦਰ ਮਸੀਤਾਂ ਵਾਲਾ ਮੇਰੇ ਵੀਰੋ। ਇੱਕ ਪਾਸੇ ਜ਼ਿਲ੍ਹੇ ਮਾਨਸੇ ਦੀ ਟੀਮ ਮੋਫਰ ਪਿੰਡ ਵਾਲੇ ਆ ਤੇ ਦੂਜੇ ਪਾਸੇ ਮੁੰਡਾ ਮਸੀਤਾਂ ਵਾਲਾ। ਲਓ ਰਵਿੰਦਰ ਦੀ ਰੇਡ, ਚੱਕ ਲੈ ਮਾਈਕ ਤੇ ਕਰ ਦੇ ਗੱਲ।
ਲਓ ਅਰਵਿੰਦਰ ਦੀ ਰੇਡ ਪਈ ਹੋਈ ਹੈ। ਉਹ ਲਾਡੀ ਇਹਨੂੰ ਜੱਫਾ ਲਾਵੇ। ਇਹ ਉਧਰਲੇ ਪਾਸੇ ਅਰਵਿੰਦਰ ਦੀ ਰੇਡ ਤੇ ਮਾਰ ਧੱਕਾ ਘਰੋਂ ਬਾਹਰ ਕਰ ਦਿੱਤਾ ਹੈ। ਅੰਕ ਜਿਹੜਾ ਕਹਿੰਦੇ ਰੇਡਰ ਦੇ ਹਿੱਸੇ ਜਾ ਰਿਹਾ ਹੈ।
ਦੂਜਾ ਮੈਚ ਘੁੰਮਣ ਤੇ ਬਾਲਿਆਂ ਵਾਲੀ ਆ ਜਾਣ, ਘੁੰਮਣ ਤੇ ਬਾਲਿਆਂ ਵਾਲੀ, ਕਾਲਿਆਂ ਵਾਲੀ ਤੇ ਥਰਾਜ ਆ। ਇੱਕ 43 ਕਿਲੋ ਭਾਰ ਦੇ ਮੈਚ ਤੋਂ ਬਾਅਦ ਜਿਹੜੇ 33 ਕਿਲੋ ਦਾ ਮੈਚ ਘੁੰਮਣ ਤੇ ਬਾਲਿਆਂ ਵਾਲੀ ਦਾ ਹੋਵੇਗਾ, ਉਹ ਵੀ ਟੀਮ ਆ ਜਾਣ। ਉਸ ਤੋਂ ਬਾਅਦ ਕਾਲਿਆਂ ਵਾਲੀ ਦਾ ਮੈਚ ਥਰਾਜ ਦੇ ਨਾਲ, ਮਸੀਤਾਂ ਦੀ ਟੀਮ 22 ਦੇ ਵਿੱਚ ਆ। ਉਹ ਲਾਡੀ ਕਹਿੰਦੇ ਰੇਡ ਪਾਉਣ ਦੇ ਲਈ
ਵਧਿਆ ਹੋਇਆ ਹੈ। ਲਓ ਲਾਡੀ ਨੇ ਕਿਵੇਂ ਰੇਡ ਪਾ ਦਿੱਤੀ ਹੈ। ਮੁੰਡਾ ਕਹਿੰਦੇ ਅਰਵਿੰਦਰ ਆ ਮੇਰੇ ਮਿੱਤਰੋ, ਉਹ ਮਸੀਤਾ ਪਿੰਡ ਹੈ। ਅਰਵਿੰਦਰ ਨੇ ਗੁੱਟ ਫੜਿਆ ਹੈ, ਉਹਦੀ ਮਾਂ ਮਿੱਟੀ ਦੀ ਧੂੜ। ਉਧਰਲੇ ਪਾਸੇ ਲਾਡੀ ਸਿਆਂ ਗੁੱਟ ਛੁਡਾਵੇਂਗਾ ਤਾਂ ਗੱਲ ਤਾਂ ਬਣਨੀ ਹੈ। ਉਧਰਲੇ ਪਾਸੇ ਮੁੰਡਾ ਕਹਿੰਦੇ ਲਾਡੀ ਹੈ। ਆਹ ਮੁੰਡਾ ਕਹਿੰਦੇ ਮਸੀਤਾ ਪਿੰਡ ਵਾਲਾ ਹੈ। ਅਰਵਿੰਦਰ ਹੈ ਕਹਿੰਦੇ ਗੁਰੀ ਵੀ ਆਇਆ ਹੋਇਆ ਮਸੀਤਾ ਪਿੰਡ ਵਾਲਾ ਹੈ। ਉਧਰਲੇ ਪਾਸੇ ਲੱਗਦਾ ਜ਼ੋਰ ਤੇ ਸਾਹਮਣੇ ਅੰਕ ਦਾ ਵਾਧਾ ਕਹਿੰਦੇ ਜਾਫੀਆਂ ਦੇ ਹਿੱਸੇ ਜਾ ਜੁੜਿਆ ਹੈ।
ਲੈ ਵੀ ਘੁੰਮਣ ਤੇ ਬਾਲਿਆਂ ਵਾਲੀ ਵੀ ਆ ਜਾਣੇ ਵੀ ਟੀਮਾਂ ਜਿਹੜੀਆਂ ਤਿਆਰ ਰਹਿਣਗੀਆਂ। ਬੜਾ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਮੇਰੇ ਵੀਰੋ। ਇੱਕ ਪਾਸੇ ਕਹਿੰਦੇ ਮੁੰਡੇ ਦਾ ਕਹਿੰਦੇ 28 ਕਿਲੋ ਭਾਰ ਹੈ ਤੇ 33 ਕਿਲੋ ਭਾਰ ਦੇ ਵਿੱਚ ਬੱਲੇ ਬੱਲੇ ਕਰਵਾਉਂਦਾ ਹੈ। ਪਹਿਲਾ ਮੁਕਾਬਲੇ ਜਿੱਤਿਆ ਤੇ ਮੁੰਡੇ ਨੇ ਕੱਲੇ ਨੇ, ਕੱਲੇ ਨੇ, ਕੱਲੇ ਨੇ, ਕੱਲੇ ਨੇ, ਕੱਲੇ ਨੇ ਆ ਬੱਲੇ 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 ਵੀ ਤੂੰ ਆਪੇ ਦੇਖੇਂਗੀ ਕਿਵੇਂ ਨਿੰਮ ਤੇ ਕਰੇਲਾ ਚੜ੍ਹਦਾ।
ਆਏ ਚੜਦਾ ਵੱਡੇ ਭਾਈ, 100 ਰੁਪਏ ਸੁੱਖ ਦੇ ਬੰਨਿਓ ਇਸ ਜੱਫੇ ਤੇ ਖੁਸ਼ ਹੋ ਕੇ ਆ ਗਿਆ। ਅਗਲੀ ਰੇਡ ਚੱਕ ਲੈ ਮੈਕ ਤੇ ਕਰਦੇ ਗੱਲ।
ਲਓ ਸਾਹਮਣੇ ਸੁੱਖ ਭਰਾ ਸਾਡਾ ਹੈ। ਵੱਡੀ ਕਹਿੰਦੇ ਹੌਸਲਾ ਅਫਜ਼ਾਈ ਕਰਦਾ ਹੈ। 100 ਦਾ ਕਹਿੰਦੇ ਖਿਡਾਰੀ ਦੇ ਲਾਡੀ ਮੋਹਰਲ ਦੇ ਲਈ ਵੱਡਾ ਸਤਿਕਾਰ ਆ ਗਿਆ ਹੈ। ਸੁੱਖ ਭਰਾ ਸਾਡਾ ਹੈ। ਲਓ ਸਾਹਮਣੇ ਹੱਥਾਂ ਨੂੰ ਕਹਿੰਦੇ ਕਲੀ ਲਾਈ ਹੈ। ਲਓ ਸਾਹਮਣੇ ਰੇਡ ਕਹਿੰਦੇ ਵਰ ਕੇ ਪਾ ਦਿੱਤੀ ਹੈ। ਖਿਡਾਰੀ ਕਹਿੰਦੇ ਇੱਕ ਹੈ, ਹਾਕੀ ਨਾਲ ਬੱਲਾ ਹੈ। ਸਾਡੀ ਖੇਡ ਹੈ ਕੱਲੇ ਨਾਲ ਕੱਲਾ ਹੈ। ਆ ਮੁੰਡੇ ਦਾ ਅਰਵਿੰਦਰ ਨਾਮ ਹੈ। ਗੁੱਟ ਫੜਿਆ ਗਿਆ ਹੈ, ਕੈਂਚੀ ਜਿਹੜੀ ਲਾ ਦਿੱਤੀ ਹੈ। ਚਾਰੇ ਰਾਹ ਕਹਿੰਦੇ ਬੰਦ ਤੇ ਚੱਲਦਾ ਮੈਚ ਸਮਾਪਤ। ਜਿੱਤ ਗਈ ਟੀਮ ਮਸੀਤਾ ਪਿੰਡ ਦੀ।
ਮਸੀਤਾ ਜੇਤੂ ਰਹੀ ਆ। ਜੇ ਸੱਚੇ ਦਿਲੋਂ ਮੁੰਡੇ ਦੀ ਖੇਡ ਵਧੀਆ ਲੱਗੀ, ਤਾੜੀ ਮਾਰੋ ਪਹਿਲਾਂ ਤੇ। ਚਲੋ ਹਾਰ ਜਿੱਤ ਤੇ ਬਣੀ ਐ। ਸੁੱਖ ਕਹਿੰਦਾ ਵੀ 100 ਰੁਪਏ ਦੇ ਮਾਣ ਸਨਮਾਨ। ਇਹ ਖਿਡਾਰੀ ਬੜੇ ਗਰੀਬ ਪਰਿਵਾਰ ਦੇ ਵਿੱਚੋਂ ਹੈ ਤੇ ਮੇਲੇ ਵੀ ਜਿੱਤਦਾ। ਅੱਜ ਕੱਲਾ ਰਹਿਣ ਦੇ ਕਰਕੇ ਭਲਾ ਦੀ ਮੈਚ ਤੀਜਾ ਚੌਥਾ ਹਾਰ ਗਿਆ, ਪਰ ਮੁੰਡੇ ਨੇ ਦਿਲ ਬਹੁਤ ਜਿੱਤਿਆ। ਕਹਿੰਦੇ ਮੇਰੇ ਵੀਰੋ, 100 ਰੁਪਏ ਸੁੱਖ ਦੇ ਵੀ ਆਇਆ, ਬਹੁਤ ਬੜਾ ਧੰਨਵਾਦ ਆ। ਆਓ ਜੀ ਟੀਮਾਂ ਨਥਿਆ ਤੇ ਬਹਿਮਣ ਕੌਰ ਸਿੰਘ ਵਾਲਾ।